ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਪਹਿਲਾਂ ਤਾਂ ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਰੇਤਾ ਢੋਇਆ ਅੱਜ, ਦੇਖਦੇ ਹਾਂ ਮਕਾਨ ਮਕੂਨ ਦਾ ਛੇੜ ਕੇ ਕੰਮ ਕਿਧਰੇ। ਪ੍ਰਧਾਨ ਜੀ ਵੀ ਲੱਗੇ ਢੋਣ, ਮੈਂ ਕਿਹਾ ਚੱਲ ਦੋ ਟਰਾਲੀਆਂ ਆਪਾਂ ਸਿੱਟ ਲੈਂਦੇ ਹਾਂ। ਰੇਤਾ ਬਹੁਤ ਕੰਮ ਦਾ ਨਿਕਲਿਆ ਨਦੀ 'ਚ, ਐਨ ਇੱਕ ਨੰਬਰ ਰੇਤਾ ਹੈ। ਰੇਤਾ ਤਾਂ ਮੋਟਾ ਹੈ ਪਲਟੂ, ਹੈ ਨਾ? ਰੇਤਾ ਤਾਂ ਪੂਰਾ ਮੋਟਾ ਹੈ।
रेता पूरा मोटा है। रेता एकदम पूरा मोटा है।
ਇੱਥੇ ਰੱਖ ਕੈੜਾ ਕਰਕੇ। ਜਾਣਾ ਅੱਗੇ। ਐਂ ਹੈਰਾਨ ਕਰਦੀਆਂ ਯਾਰ ਇਹ ਅਵਾਰਾ ਡੰਗਰ। ਪਹਿਲਾਂ ਤਾਂ ਪੂਰਾ ਜਿੰਨਾ ਗੁੰਨ ਹੋਇਆ ਉਹਨੇ ਗੰਨਿਆ ਖੇਤ ਇਹਨਾਂ ਦਾ।
ਨਿੰਦੀ ਇਹਨਾਂ ਦਾ। ਫਿਰ ਮੈਂ ਉਰੇ ਮੌਜੂਦ ਸੀਗਾ ਮੌਕੇ, ਮੈਂ ਕਰਿਆ ਫੋਨ, ਮੈਂ ਕਿਹਾ ਭਾਈ ਆਪਣੀ ਗੌਰ ਕਰੋ ਆ ਕੇ। ਫਿਰ ਬਾਅਦ ਚ ਅਗਲਾ ਕਹਿੰਦਾ ਵੀ ਤੈਂ ਵਾੜਤੀ, ਮੈਂ ਤੈਂ ਵਾੜਤੀ, ਇੱਧਰ ਵਾੜਤੀ। ਹੁਣ ਇਹਨਾਂ ਨੇ ਫੜ ਲਈ, ਵਧੀਆ ਕਰਿਆ ਫੜ ਕੇ, ਨਹੀਂ ਤਾਂ ਇਹਨੇ ਫਿਰ ਨਾ ਸਾਰੇ ਖੇਤ ਵਿੱਚ ਗਾਹ ਪਾਉਂਦੀ ਨੇ ਫਿਰਨਾ ਤਾ। ਫੜ ਕੇ ਹੁਣ ਇਹ ਬਾਹਰ ਕੱਢਣਗੇ, ਆਪਣੇ ਖੇਤ ਤੋਂ ਦੂਰ ਕਰ ਦੇਣਗੇ, ਫਿਰ ਜਿੱਥੇ ਮਰਜ਼ੀ ਜਾਵੇ। ਗਾਂ ਇਹ ਮੰਨ ਨਹੀਂ ਰਹੀ ਵੀ ਮੈਂ ਬਾਹਰ ਨਿਕਲਣਾ।